Welcome ਜੀ, welcome. Sat ਸ੍ਰੀ ਅਕਾਲ ਸਾਰੇ ਭੈਣਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਪਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਜਾਓ ਭੈਣ ਭਰਾ ਸਾਰੇ ਲਾਈਵ ਤੇ, ਆਪਾਂ ਕਰੀਏ ਤੁਹਾਡੇ ਨਾਲ ਪਿਆਰ ਦੀਆਂ ਗੱਲਾਂ ਬਾਤਾਂ ਮੇਰੇ ਭੈਣ ਭਰਾਵਾਂ ਨਾਲ, ਸਾਰਿਆਂ ਨਾਲ। ਤੁਹਾਡਾ ਕੁਲਜੀਤ ਤੁਹਾਡੇ ਲਾਈਵ ਤੇ ਆਪਣੇ ਟਾਈਮ ਨਾਲ ਆ ਚੁੱਕਾ ਹੈ। ਸਾਰੇ ਭੈਣ ਭਰਾ ਜੁੜਦੇ ਜਾਓ ਲਾਈਵ ਤੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰਿਓ। ਜਿੰਨੇ ਭੈਣ ਭਰਾ ਜੁੜਦੇ ਹੁੰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਧੰਨਵਾਦ ਜੀ, ਧੰਨਵਾਦ ਤੁਹਾਡਾ। ਸਾਰੇ ਭੈਣ ਭਰਾ ਲਾਈਵ ਤੇ ਜੁੜਦੇ ਜਾਓ। ਲਾਈਵ ਤੇ ਆਉਣ ਲਈ ਸਵਾਗਤ ਵੀਰੋ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਭਰਾ ਦੀ ਲਾਈਵ ਤੇ ਆ ਚੁੱਕੇ ਹੋ ਸਾਰੇ ਭੈਣ ਭਰਾ। ਇੱਦਾਂ ਭੈਣ ਭਰਾ ਸਾਰੇ ਲਾਈਵ ਤੇ ਜੁੜਦੇ ਜਾਓ। ਸਵਾਗਤ ਤੁਹਾਡਾ ਵੀਰਿਓ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਪਏ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thanks ਜੀ ਲਾਈਵ ਨੂੰ ਲਾਈਕ ਕਰਨ ਵਾਸਤੇ। ਭੈਣ ਭਰਾ ਨੇ ਜਿਹਨੇ ਬੋਣੀ ਕਰਾਈ, ਬਹੁਤ ਬਹੁਤ ਸ਼ੁਕਰੀਆ ਜੀ। ਚੜ੍ਹਦੀ ਕਲਾ ਤੋਂ ਮੇਰੇ YouTube family, YouTube family. ਲਓ ਜੀ, ਮਨਮੀਤ ਘੁੰਮਣ ਜੀ ਆ ਚੁੱਕੇ ਲਾਈਵ ਤੇ। ਬਹੁਤ ਬਹੁਤ ਧੰਨਵਾਦ ਮਨਮੀਤ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਲਾਈਵ ਤੇ ਆਏ ਹੋ, ਸਵਾਗਤ ਤੁਹਾਡਾ। ਚੜ੍ਹਦੀ ਕਲਾ ਚ ਰਹੋ ਮੇਰੇ ਭੈਣ ਭਰਾ, ਜਿੰਨੇ ਜਾਣੇ ਜੁੜਦੇ ਪਏ ਲਾਈਵ ਤੇ, ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ, ਧੰਨਵਾਦ ਤੁਹਾਡਾ। ਵਧੀਆ ਵਧੀਆ ਜੀ, ਵਧੀਆ। ਤੁਸੀਂ ਸੁਣਾਓ ਮਨਮੀਤ ਜੀ? ਬਹੁਤ ਬਹੁਤ ਸ਼ੁਕਰੀਆ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾ ਲਾਈਵ ਤੇ ਜੁੜਦੇ ਜਾਓ, ਫਿਰ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਧੰਨਵਾਦ ਜੀ, ਧੰਨਵਾਦ ਤੁਹਾਡਾ। ਦੋ ਜਣ ਲਾਈਵ ਤੇ ਜੁੜ ਚੁੱਕੇ ਨੇ। ਲਾਈਵ ਤੇ ਆਉਣ ਲਈ ਸਵਾਗਤ ਵੀਰੋ। YouTube family ਚੜ੍ਹਦੀ ਕਲਾ ਚ ਰਹੇ, ਜਿੰਦਾਬਾਦ ਰਹੇ ਮੇਰੀ। ਮੇਰੇ ਭੈਣ ਭਰਾ ਸਾਰੇ ਲਾਈਵ ਤੇ ਜੁੜਦੇ ਜਾਂਦੇ, ਬਹੁਤ ਬਹੁਤ ਸ਼ੁਕਰੀਆ। ਇੱਦਾਂ ਭੈਣ ਭਰਾ ਸਾਰੇ ਜਣੇ ਲਾਈਵ ਤੇ ਜੁੜਦੇ ਜਾਓ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਆਸਤੇ ਆਸਤੇ ਸਾਰੇ ਭੈਣ ਭਰਾ ਲਾਈਵ ਤੇ ਜੁੜੋ, ਜੁੜਦੇ ਜਾਣਗੇ। ਅਜੇ ਚਾਰ ਮਿੰਟ ਦੀ ਲਾਈਵ ਚੱਲੀ ਆ। ਜਿੱਦਾਂ ਜਿੱਦਾਂ ਟਾਈਮ ਚੱਲਦਾ, ਉੱਦਾਂ ਦਾ ਭੈਣ ਭਰਾ ਸਾਰੇ ਲਾਈਵ ਤੇ ਜ਼ਰੂਰ ਆਉਂਦੇ ਜਾਣਗੇ, ਲਾਈਵ ਤੇ ਜ਼ਰੂਰ ਸਪੋਰਟ ਕਰਦੇ ਜਾਣਗੇ। ਆਪਣੇ ਭੈਣ ਭਰਾਵਾਂ ਦਾ ਸਾਰਿਆਂ ਦਾ ਸਵਾਗਤ ਆ, ਬਹੁਤ ਬਹੁਤ ਸ਼ੁਕਰੀਆ। Welcome ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਪਏ ਆ। ਲਾਈਵ ਤੇ ਆਉਣ ਲਈ ਸਵਾਗਤ ਵੀਰਿਓ। ਚੜ੍ਹਦੀ ਕਲਾ ਚਲੋ, ਮੇਰੀ YouTube family ਜਿੰਦਾਬਾਦ ਰਹੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆ ਰਹੇ ਹੋ। ਮੇਰੇ ਭੈਣ ਭਰਾ ਮੇਰੇ ਲਾਈਵ ਤੇ ਜੁੜਨ ਨਾਲ ਪਤਾ ਲੱਗ ਜਾਏ ਮੇਰੇ ਭੈਣ ਭਰਾ ਕਿੱਥੋਂ, ਕਿਹੜੀ ਜਗ੍ਹਾ ਤੋਂ ਲਾਈਵ ਵੇਂਹਦੇ ਪਏ ਨੇ। ਸਾਰੇ ਭੈਣ ਭਰਾ ਜੁੜੋ ਲਾਈਵ ਤੇ। ਪੰਜ ਮਿੰਟ ਲਾਈਵ ਚੱਲ ਚੱਲ ਚੁੱਕੀ ਆ, ਅੱਜ ਤੱਕ ਕੋਈ ਆਇਆ ਨਹੀਂ ਮੇਰਾ ਭੈਣ ਭਰਾ, ਪਤਾ ਨਹੀਂ ਕਿੱਥੇ ਚਲ ਗਏ ਅੱਜ ਸਾਰੇ। ਮਰ ਜੇ ਜੰਦੂਆ ਚੰਦੂਆ ਵੇ ਤੈਨੂੰ ਤਰਸ ਨਹੀਂ ਆਇਆ।
ਵੇ ਛੋਟੇ ਛੋਟੇ ਲਾਲਾਂ ਤੇ ਕਹਿਰ ਕਮਾਇਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਨ ਦੇ। ਸਵਾਗਤ ਵੀਰੋ ਤੁਹਾਡਾ ਆਪਣਾ, ਤੁਸੀਂ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਓ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਛੇ ਮਿੰਟ ਦੀ ਲਾਈਵ ਚੱਲ ਚੁੱਕੀ, ਲਾਈਵ ਤੇ ਕੋਈ ਨਹੀਂ ਮੇਰਾ ਵੀਰ ਆ ਰਿਹਾ ਅੱਜ ਤੱਕ, ਕੀ ਚੱਕਰ ਆ? ਸੱਤ ਮਿੰਟ ਦੀ ਹੋ ਗਈ। ਧੰਨਵਾਦ ਜੀ, ਧੰਨਵਾਦ। ਇੱਕ ਜਣਾ ਮੇਰਾ ਲਾਈਵ ਤੇ ਜੁੜ ਚੁੱਕੇ ਨੇ। ਲਾਈਵ ਤੇ ਆਉਣ ਲਈ ਸਵਾਗਤ ਵੀਰੇ, ਚੜ੍ਹਦੀ ਕਲਾ, ਮੇਰੀ ਯੂਟਿਊਬ ਫੈਮਿਲੀ ਜਿੰਦਾਬਾਦ ਰਹੇ। ਜਿੰਨੇ ਭੈਣ ਭਰਾ ਜੁੜਦੇ ਹੁੰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਪਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਵੀਰਿਓ ਲਾਈਵ ਤੇ ਜੁੜਨ ਵਾਸਤੇ। ਇੱਕ ਜਣਾ ਲਾਈਵ ਤੇ ਜੁੜ ਚੁੱਕਾ, ਉਹਲੀ ਸਵਾਗਤ ਵੀਰਿਓ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਭੈਣ ਭਰਾ ਲਾਈਵ ਤੇ ਜੁੜਦੇ ਜਾਓ।